ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰੇ ਆਪਣੇ ਚਾਹਣ ਵਾਲਿਆਂ ਨੂੰ ਇੱਕ ਵਾਰ ਤੋਂ ਫੇਰ ਕੈਲਗਰੀ ਸ਼ਹਿਰ ਤੋਂ। ਤੜਕੇ ਦੇ ਵੱਜ ਚੁੱਕਿਆ ਜੀ ਸਾਢੇ ਸੱਤ ਦਾ ਹੋ ਚੁੱਕਿਆ ਟਾਈਮ ਤੇ ਆਪਾਂ ਵੀ ਬਿਲਕੁਲ ਰੈਡੀ ਟੂ ਗੋ ਹੈਗੇ ਆ। ਗੱਡੀ ਦੀ ਬਾਈ ਮਾਰਤੀ ਆ ਸੈਲਫ ਤੇ, ਪਰ ਮੈਨੂੰ ਥੋੜਾ ਡਾਊਟ ਸੀ ਵੀ ਸਟਾਰਟ ਹੋਊ ਕਿ ਨਹੀਂ ਹੋਊ, ਕਿਉਂਕਿ ਟੈਂਪਰੇਚਰ ਦੀ ਬਾਈ ਜੇ ਗੱਲ ਕਰੀਏ ਤਾਂ ਟੈਂਪਰੇਚਰ ਇਸ ਟਾਈਮ ਚੱਲਦਾ ਪਿਆ ਕੈਲਗਰੀ ਦਾ ਮਾਈਨਸ ਗਿਆਰਾਂ ਡਿਗਰੀ ਤੇ ਵੀਰਵਾਰ ਦੀ ਫੇਰ ਸਨੋ ਦਿਖਾਈ ਹੋਈ ਆ, ਸ਼ੁੱਕਰਵਾਰ ਦੀ ਵੀ ਦਿਖਾਈ ਹੋਈ ਆ ਤੇ ਟੈਂਪਰੇਚਰ ਜਾਊਗਾ ਮਾਈਨਸ ਸਤਾਰਾਂ ਤੱਕ ਡਾਊਨ। ਉਦੋਂ ਬਾਅਦ ਦਿਨ ਲੱਗਣ ਲੱਗ ਜਾਣਗੇ। ਸਨੋ ਪੈ ਗਈ ਸੀ ਕਾਫੀ, ਪਿਛਲੇ ਵਲੌਗ ਦੇ ਵਿੱਚ ਤੁਸੀਂ ਦੇਖਿਆ ਹੋਣਾ, ਤੇ ਪਰ ਧੁੱਪ ਬਹੁਤ ਸੋਹਣੀ ਨਿਕਲੀ ਸੀਗੀ ਕੱਲ। ਤੇ ਅੱਜ ਗਾਰਬੇਜ ਬਿੰਨਾਂ ਵਾਲੇ ਨੇ ਵੀ ਆਉਣਾ ਹੈਗਾ ਤੇ ਸਾਰਿਆਂ ਨੇ ਨੀਲੇ ਰੰਗ ਦੇ ਕੱਢੇ ਹੋਏ ਆ ਬਾਈ ਗਾਰਬੇਜ ਬਿਨ। ਤੇ ਆਪਾਂ ਵੀ ਸਨੋ ਸਨੋ ਆ ਡੈਡੀ ਹੁਣਾਂ ਨੇ ਕਰਕੇ ਲਾਤੀ ਸੀਗੀ ਸਾਈਡ ਤੇ, ਤੇ ਆਪਣੀ ਰਾਣੀ ਸੁੰਦਰਾ ਖੜੀ ਆ। ਤੇ ਮੈਨੂੰ ਡਾਊਟ ਸੀਗੀ ਕਿਉਂਕਿ ਨਾ ਇਹਦੇ ਵਿੱਚ ਪਲੱਗ ਕਢਾਉਣਾ ਪੈਂਦਾ ਹੁੰਦਾ ਇੱਕ ਇਲੈਕਟ੍ਰੋਨਿਕ, ਉਹ ਫਿਰ ਆਪਣਾ ਤਾਰ ਲੱਗ ਜਾਂਦੀ ਆ। ਜਿਹੜੇ ਮੇਰੇ ਬਲੌਗ ਦੇ ਨੇ ਉਹਨਾਂ ਨੂੰ ਤਾਂ ਪਤਾ ਹੈਗਾ। ਆਪਾਂ ਹਜੇ ਉਹ ਕਢਾਈ ਨਹੀਂ ਸੀ, ਮੈਨੂੰ ਸੀਗਾ ਵੀ ਚੱਲ ਸਟਾਰਟ ਹੋ ਜੇ ਇੰਨੀ ਬਹੁਤ ਆ, ਤੇ ਪਰ ਸਟਾਰਟ ਹੋ ਗਈ ਬਾਈ। ਤੜਕੋ ਤੜਕੀ ਠੰਡੀਆਂ ਗੱਡੀਆਂ ਮਾਰਦੀਆਂ, ਚਿੱਟਾ ਚਿੱਟਾ ਧੂੰਆਂ। ਪਹਿਲਾਂ ਇਹਨੂੰ ਗਰਮ ਕਰਨਾ, ਫੇਰ ਜਾ ਕੇ ਹਜੇ ਕਰਨਾ ਹੈਗਾ ਆਪਣੇ ਲਾਣੇਦਾਰ ਨੂੰ, ਉਹ ਵੀ ਯਾਰਡ ਦੇ ਵਿੱਚ ਖੜਾ। ਤੇ ਮੁੜ ਕੇ ਆਪਾਂ ਚੱਲਾਂਗੇ ਸਿੱਧਾ ਵਿਨੀਪੈਗ ਸ਼ਹਿਰ ਨੂੰ। ਤੇ ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫੇਰ ਤੋਂ ਕਿੰਦੇ ਦੇ ਬਲੌਗ ਦੇ ਵਿੱਚ ਕੈਲਗਰੀ ਸ਼ਹਿਰ ਤੋਂ, ਤੇ ਜਿੱਥੇ ਕਹਿੰਦੇ ਪੈਂਦੀ ਆ ਚਿੱਟੀ ਚਿੱਟੀ ਸਨੋ, ਕੈਲਗਰੀ ਸਨੋ ਨਾ ਭਰੀ। ਆਜੋ ਕਰਾ ਚੱਲ ਗਏ। ਵਾਹਿਗੁਰੂ। ਲਓ ਜੀ, ਦਿਨ ਵੀ ਚਿੱਟਾ ਜਿਹਾ ਨਿਕਲਿਆ ਆ ਤੇ ਕੰਮਾਂ ਕਾਰਾਂ ਵਾਲੇ ਵੀ ਚੱਲ ਪਿਆ ਆਪਣੇ ਆਪਣੇ ਕੰਮਾਂ ਤੇ। ਤੇ ਬਾਈ ਜਾਂਦਾ ਮੂਹਰੇ ਕੋਈ ਫਰੇਮਰ ਵਗੈਰਾ ਜਾਂ ਹੋਰ ਉਹਨਾਂ ਟਰਾਲੀ ਪਾਈ ਵੀ ਆ ਬਾਈ ਦੀ। ਤੇ ਸਨੋ ਮੈਂ ਕਿਹਾ ਚੈੱਕ ਕਰੋ, ਪਾਣੀ ਦੀ ਬੋਤਲ ਪਈ ਸੀਗੀ ਸਾਰੀ ਜੰਮ ਗਈ ਬਾਬਿਓ, ਬਰਫ ਹੀ ਬਰਫ ਹੋ ਗਈ ਵਿੱਚ। ਤੇ ਟੈਂਪਰੇਚਰ ਬਹੁਤ ਜ਼ਿਆਦਾ ਡਾਊਨ ਹੈਗਾ ਤੇ ਜ਼ੀਰੋ ਡਿਗਰੀ ਤਾਂ ਵੈਸੇ ਹੀ ਪਾਣੀ ਜੰਮ ਜਾਂਦਾ, ਤੇ ਇਹ ਤਾਂ ਫੇਰ ਵੀ ਮਾਈਨਸ ਗਿਆਰਾਂ ਹੋਇਆ ਵਾ ਸੀ ਰਾਤ। ਪਾਣੀ ਦੀ ਬੋਤਲ ਜਿੰਨੀ ਵੀ ਸੀਗੀ ਸਾਰੀ ਆਈਸ ਬਣੀ ਪਈ ਆ। ਤੇ ਹਜੇ ਟਰੱਕ ਦੇ ਵਿੱਚ ਪਤਾ ਨਹੀਂ ਕੀ ਹੋਣਾ, ਕਿਉਂਕਿ ਟਰੱਕ ਦੇ ਵਿੱਚ ਵੀ ਆਪਣਾ ਪਾਣੀ ਪਿਆ, ਉਹ ਵੀ ਰਾਤ ਬਈ ਜੰਮ ਗਿਆ ਹੋਣਾ। ਸਨੋ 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 ਜਿੰਨੀ ਮਰਜ਼ੀ ਲੈ ਲਓ। ਲਓ ਜੀ, ਆਪਾਂ ਵੀ ਪਹੁੰਚ ਗਏ ਹਾਂ ਯਾਰਡ ਦੇ ਵਿੱਚ ਤੇ ਗੱਡੀ ਆਪਣੀ ਖੜੀ ਆ ਸਟਾਰਟ। ਮੈਂ ਕਿਹਾ ਦਸ ਕੁ ਮਿੰਟ ਨਾ ਸਟਾਰਟ ਕਰਕੇ ਰੱਖਦੀ ਆ, ਠੰਡ ਬਹੁਤ ਆ, ਨਾਲੇ ਬੈਟਰੀ ਚਾਰਜ ਹੋ ਜੀ ਤੇ ਹਲਕੀ ਫੁਲਕੀ ਧੁੱਪ ਵੀ ਨਿਕਲੀ ਹੋਈ ਵੀ ਆ। ਆ ਬਾਈ ਕੌਣ ਆ ਗਿਆ? ਤੇ ਆਪਣੀ ਬਾਈ ਜੀ ਇੱਧਰ ਧਰੀ ਹੋਈ ਆ ਚਾਹ ਦੀ ਪਤੀਲੀ। ਤੇ ਅੱਜ ਘਰੇ ਕੱਲ ਬਣਾਇਆ ਸੀਗਾ ਘਰਦਿਆਂ ਨੇ ਪਿੰਨੀਆਂ, ਤੇ ਮੈਂ ਕਿਹਾ ਯਾਰ ਚੱਲ ਚਾਹ ਬਣਾਈ ਲੈਂਦੇ ਆ। ਪਹਿਲਾਂ ਮੈਂ ਘਰੋਂ ਲਿਆਂਦੀ ਨਹੀਂ ਹੈਗੀ, ਫਿਰ ਮੈਂ ਕਿਹਾ ਚੱਲ ਲਿਆਉਣੇ ਆ।
ਲਓ ਵੀ ਮਿੱਤਰੋ, ਚੱਲਦੇ ਚੱਲਦੇ ਆਪਾਂ ਪਹੁੰਚ ਗਏ ਜੀ। ਸ਼ਹਿਰ ਦਾ ਨਾਂ ਹੈਗਾ ਮੈਡੀਸਨ ਹੇਟ। ਇੱਥੋਂ ਆਪਾਂ ਤੇਲ ਭਰਾ ਲਿਆ। ਤੇਲ ਭਰਾ ਕੇ ਹੁਣ ਆਪਣਾ ਨਾ ਵਿੰਡਸ਼ੀਲਡ ਵਾਸ਼ਰ ਚੱਕਣ ਵਾਲਾ ਹੈਗਾ, ਚੱਕ ਕੇ ਰੱਖ ਲਈਏ। ਕਈ ਵਾਰ ਰਾਹ 'ਚ ਲੋੜ ਪੈ ਜਾਂਦੀ ਆ ਤੇ ਕੰਪਨੀ ਦੇ ਵਿੱਚ ਹਜੇ ਆਇਆ ਨਹੀਂ ਹੈਗਾ, ਉੱਥੇ ਆਊਟ ਆਫ ਸਟਾਕ ਸੀਗਾ। ਪੰਪ ਤੋਂ ਕਿਹੜਾ ਹੁਣ ਆਪਾਂ ਨੂੰ ਚੱਕਣਾ ਪੈਣਾ, ਪਰ ਪੰਪ ਤੋਂ ਜਿਹੜੀ ਵੀ ਆਪਾਂ ਚੀਜ਼ ਲੈਂਦੇ ਆ ਥੋੜ੍ਹੀ ਆਪਾਂ ਨੂੰ ਪੈਂਦੀ ਤਾਂ ਮਹਿੰਗੀ ਆ, ਪਰ ਚੱਕਣੀ ਪੈਣੀ ਆ ਭਾਈ ਆਪਾਂ ਨੂੰ। ਮਾਈਨਸ ਮਾਈਨਸ ਕਿੰਨੇ ਵਾਲੀਆਂ ਇਹ? ਮਾਈਨਸ ਕਹਿੰਦੇ ਹੈਗੀਆਂ ਜੀ, ਇਹ ਲਿਖਿਆ ਮਾਈਨਸ ਪੰਤਾਲੀ ਡਿਗਰੀ। ਲੈ ਵੀ ਹੁਣ ਪੰਤਾਲੀ ਮਾਈਨਸ ਪੰਤਾਲੀ ਡਿਗਰੀ ਤੱਕ ਟੈਂਪਰੇਚਰ ਉੱਠ ਜੇ, ਪਰ ਇਹ ਨਹੀਂ ਆਪਣੀਆਂ ਜੰਮਦੀਆਂ ਹੈਗੀਆਂ। ਆਹ ਕੀ ਬਣਾਇਆ ਵਾ? ਚਾਰ ਕੈਨੀਆਂ ਆਪਾਂ ਲਈਆਂ, ਚਾਰੇ ਚੱਕ ਲੈਣੀਆਂ। ਲਓ ਜੀ, ਸਾਰੀ ਟੈਂਕੀ ਖਾਲੀ ਸੀਗੀ ਤੇ ਤਿੰਨ ਕੈਨੀਆਂ ਪੈ ਗਈਆਂ ਤੇ ਇੱਕ ਕੈਨੀ ਹੈਗੀ ਆ ਤਿੰਨ ਪੁਆਇੰਟ ਅਠੱਤਰ ਲੀਟਰ ਦੀ, ਤੇ ਸਮਝ ਲਓ ਦਸ ਦਸ ਲੀਟਰ ਤੋਂ ਉੱਤੇ ਜਿਹੜਾ ਵਿੰਡਸ਼ੀਲਡ ਵਾਸ਼ਰ ਪੈ ਗਿਆ। ਤੇ ਚਾਰ ਕੈਨੀਆਂ ਆਪਾਂ ਪੰਪ ਤੋਂ ਚੱਕੀਆਂ ਸੀਗੀਆਂ ਪੱਚੀ ਡਾਲਰਾਂ ਦੀਆਂ, ਤੇ ਇਹ ਆਪਣਾ ਸਾਰਾ ਪੈ ਚੁੱਕਿਆ। ਨਾਲ ਆਪਾਂ ਸੀਸੇ ਧੋਣ ਵਾਸਤੇ ਜਿਹੜਾ ਸੀ ਆ ਵੀ ਭਰ ਲਿਆ, ਤੇ ਚਾਰਾਂ ਕੈਨੀਆਂ 'ਚ ਬਈ ਸਾਰੇ ਇੰਨਾ ਕੁ ਬਚਿਆ। ਹੋ ਸਕਦਾ ਮੁੜਦੇ ਹੋਏ ਗੇੜੇ ਨੂੰ ਆਪਾਂ ਨੂੰ ਫੇਰ ਚੱਕਣੀਆਂ ਪੈਣ, ਕਿਉਂਕਿ ਵੈਦਰ ਤੇ ਡਿਪੈਂਡ ਕਰਦਾ। ਜੇ ਵੈਦਰ ਹੈਗਾ ਮਾੜਾ ਤੇ ਬਾਰ-ਬਾਰ ਬਈ ਚਲਾਉਣਾ ਪੈਂਦਾ ਆਪਾਂ ਨੂੰ ਵਿੰਡਸ਼ੀਲਡ ਵਾਸ਼ਰ ਸੀਸਾ ਸਾਫ਼ ਕਰਨ ਵਾਸਤੇ। ਬਾਕੀ ਚਲੋ ਆਹ ਕੈਨੀਆਂ ਜਿਹੜੀਆਂ ਹੈਗੀਆਂ ਗਾਰਬੇਜ ਬਿੰਨਾਂ 'ਚ ਪਾ ਆਈਏ, ਮੁੜ ਕੇ ਇੱਕ ਵਾਰੀ ਮਾੜੀ ਹਵਾ ਚੈੱਕ ਕਰਾਉਂਦੇ ਆ ਟਾਇਰ ਦੇ ਵਿੱਚੋਂ, ਇਹਨੂੰ ਵੀ ਉੱਧਰ ਰੱਖ ਦਈਏ ਆਪਾਂ। ਬ੍ਰੇਕ ਆਪਣੀ ਹਜੇ ਦਸਾਂ ਕੁ ਮਿੰਟਾਂ ਦੀ ਪਈ ਆ, ਪਰ ਆਪਾਂ ਟਰੱਕ ਹੌਲੀ ਹੌਲੀ ਤੋਰ ਕੇ ਸਾਹਮਣੇ ਹੈਗਾ ਉੱਥੇ ਹਵਾ ਭਰਨ ਵਾਲਾ, ਉੱਥੇ ਚੈੱਕ ਕਰਦੇ ਆ। ਜੇ ਚੱਲਦਾ ਹੋਇਆ ਤਾਂ ਆਪਾਂ ਹਵਾ ਚੈੱਕ ਕਰਾ ਲਾਂਗੇ, ਨਹੀਂ ਫਿਰ ਆਪਾਂ ਗਾਂਹ ਵਾਲੇ ਪੰਪ ਤੋਂ ਦੇਖਣਾ ਪੈਣਾ ਆਪਾਂ ਨੂੰ, ਕਿਉਂਕਿ ਵਿੰਟਰ ਵਿੱਚ ਕਈ ਵਾਰ ਨਾ ਇਦਾਂ ਹੀ ਆ, ਠੰਡ ਕਰਕੇ ਕਈ ਵਾਰ ਚੱਲ ਵੀ ਸਕਦਾ, ਨਹੀਂ ਵੀ ਚੱਲ ਸਕਦਾ। ਇਹ ਆਪਾਂ ਨੂੰ ਹੁਣ ਉੱਥੇ ਜਾ ਕੇ ਪਤਾ ਲੱਗੂਗਾ। ਜੇ ਹਿਸਾਬ ਨਾਲ ਕੰਡੀਸ਼ਨ ਹੈਗੀ ਆ, ਚੱਲਣਾ ਤਾਂ ਚਾਹੀਦਾ ਹੈਗਾ।
Turn right, then take the first left.
ਬਾਕੀ ਹੋ ਸਕਦਾ ਮੈਨੂੰ ਵਹਿਮ ਹੋਵੇ, ਮੈਨੂੰ ਲੱਗਦਾ ਵੀ ਥੋੜੀ ਨਾ ਟਾਇਰ 'ਚ ਹਵਾ ਘੱਟ ਆ। ਜੇ ਉੱਥੇ ਗੇਜ ਹੋਈ ਚੈੱਕ ਕਰਨ ਨੂੰ, ਕਿਉਂਕਿ ਮੂਹਰਲੇ ਦੇ ਵਿੱਚ ਲਿਖਿਆ ਹੈਗਾ ਸੌ ਤੋਂ ਲੈ ਕੇ ਇੱਕ ਸੌ ਵੀਹ ਪੀ ਐਸ I ਤੱਕ ਹੋਣਾ ਚਾਹੀਦਾ ਜਿਹੜਾ ਕੋਲਡ ਟੈਂਪਰੇਚਰ ਆ। Vacuum and air, vacuum ਵੀ ਕਰ ਸਕਦੇ ਹੋ ਕਹਿੰਦੇ ਭਾਈ ਤੁਸੀਂ। ਉਹ ਲੱਗੀ ਹੈਗੀ ਮਸ਼ੀਨ ਇੱਥੇ, ਮਾੜੀ ਚੈੱਕ ਕਰ ਲੈਂਦੇ ਆਪਾਂ ਹਵਾ।
ਇਹ ਹੁਣ ਆਈ ਨਹੀਂ ਪਤਾ ਵੀ ਸਿੱਧੀ ਚੱਲੂ ਜਾਂ ਕਾਰਟ ਘਸਾ ਕੇ ਫੇਰ ਚੱਲੂਗੀ ਇਹ। ਇਹ ਆਪਾਂ ਨੂੰ ਹੁਣ ਦੇਖਣਾ ਪੈਣਾ। ਆਜੋ ਦੇਖਦੇ ਆ ਇਹਦਾ ਕੀ ਹਿਸਾਬ ਕਿਤਾਬ ਆ। ਆਹ ਤਾਂ ਕਿਸੇ ਦੀਆਂ ਐਨਕਾਂ ਟੁੱਟ ਕੇ ਡਿੱਗੀਆਂ ਪਈਆਂ ਏ। ਇਹ ਕਿਵੇਂ ਚੱਲੂ ਭਾਈ ਇਹ? ਮੈਨੂੰ ਲੱਗਦਾ ਵੀ ਸਿੱਧਾ ਹੀ ਚੱਲੂਗਾ। ਕੋਈ ਸਿਸਟਮ ਗੇਜ ਹੈਗੀ ਇਹਦੇ ਚੈੱਕ ਕਰਨ ਨੂੰ? ਦੇਖੀਏ ਮਾੜਾ ਲਾ ਕੇ। ਹਵਾ ਤਾਂ ਫ੍ਰੀ ਦੀ ਹੈਗੀ ਆ, ਜਾਂ ਕੁੱਤਾ ਇਹ ਨੱਪ ਕੇ ਨਾਲ ਹੀ ਪਤਾ ਲੱਗ ਜਾਂਦਾ। ਜਿਵੇਂ ਆਪਣੇ ਗੇਜ ਅੱਡ ਕੱਢ ਕੇ ਦੇਖਣਾ ਪੈਂਦਾ, ਉਹ ਲੋੜ ਨਹੀਂ ਹੈਗੀ। ਆ ਕੁੱਤਾ ਯਾਰ ਉਹ ਛੱਡ ਤੇ ਇਹਦੇ ਪਤਾ ਲੱਗ ਜਾਂਦਾ ਵੀ ਕਿੰਨੇ ਪ੍ਰੈਸ਼ਰ ਹੈਗਾ। ਇੱਕ ਸੌ ਦਸ ਤੱਕ ਕਰ ਦਿੰਦੇ ਬਹੁਤ ਆ। ਲਓ ਜੀ ਮਿੱਤਰ ਪਿਆਰਿਓ, ਅੱਜ ਵਾਲੇ ਦਿਨ ਦੀ ਆਪਣੀ ਇੱਕ ਹੀ ਡਿਲੀਵਰੀ ਸੀਗੀ ਤੇ ਉਹ ਡਿਲੀਵਰੀ ਆਪਣੀ ਡਨ ਹੋ ਚੁੱਕੀ ਆ। ਲੱਗ ਗਿਆ ਆਪਾਂ ਨੂੰ ਇੱਕ ਘੰਟਾ ਇੱਥੇ ਡਿਲੀਵਰੀ ਲਾਉਣ ਲੱਗਿਆ ਨੂੰ। ਸਨੋ ਪਈ ਵੀ ਆ, ਪਰ ਸੂਰਜ ਦੇਵਤਾ ਅੱਜ ਪੂਰਾ ਖੁਸ਼ ਐਨ ਮਾਰਦਾ ਚਮਕਾ ਤੇ ਧੁੱਪ ਬਹੁਤ ਸੋਹਣੀ ਨਿਕਲੀ ਆ। ਪਰ ਜੇ ਗੱਲ ਕਰੀਏ ਠੰਡ ਦੀ, ਠੰਡ ਉਨੀ ਹੈ ਨਹੀਂ, ਪਰ ਟੈਂਪਰੇਚਰ ਜਿਹੜਾ ਹੈਗਾ ਨਾ ਉਹ ਮਾਈਨਸ ਵਿੱਚ ਮੈਨੂੰ ਲੱਗਦਾ ਹੈਗਾ, ਮਾਈਨਸ ਦਸ ਜਾਂ ਗਿਆਰਾਂ ਹੈਗਾ। ਜਿਹੜੀ ਠੰਡ ਹੁੰਦੀ ਆਲਵੇਜ਼ ਉਹ ਹੁੰਦੀ ਆ ਜਦੋਂ ਚੱਲਦੀ ਆ ਹਵਾ। ਹਵਾ ਅੱਜ ਹੈਗੀ ਆ ਬੰਦ, ਤਾਂ ਕਰਕੇ ਠੰਡ ਵੀ ਘੱਟ ਆ। ਤੇ ਇੰਨਾ ਕੁ ਲੋਡ ਆਪਣਾ ਲਹਿ ਗਿਆ ਮਗਰੋਂ, ਤੇ ਇਹਦੇ ਵਿੱਚ ਆਪਣੀਆਂ ਡਿਲੀਵਰੀਆਂ ਰਹਿ ਗਈਆਂ ਜੀ ਤਿੰਨ ਹੋਰ। ਤੇ ਸਾਹਮਣੇ ਜਾ ਰਹੀ ਆ ਉਹ ਟ੍ਰੇਨ, ਤੇਲ ਤੂਲ ਲੈ ਕੇ ਚੱਲੀ ਆ, ਵਿੱਚ ਹੀ ਲੰਬਰ ਲੱਦਿਆ। ਤੇ ਇਹ ਵਾਲੇ ਵੇਅਰ ਹਾਊਸ ਆਪਾਂ ਲਾਈ ਹੈਗੀ ਆ ਡਿਲੀਵਰੀ। ਆਜੋ ਹੁਣ ਕਰਕੇ ਕਿਰਾ ਡੋਰਾਂ ਬੰਦ ਕਰਕੇ, ਡੋਰਾਂ ਬੰਦ ਮੁੜ ਕੇ ਗਾਂਹ ਵਾਲੀ ਡਿਲੀਵਰੀ ਤੇ ਹੁਣ ਆਪਾਂ ਚੱਲਾਂਗੇ। ਇਹਨੂੰ ਰੱਖ ਦਿੰਦੇ ਆਪਾਂ ਇੱਥੇ, ਇੱਥੇ ਰੱਖ ਕੇ ਡੋਰਾਂ ਕਰ ਦਿੰਦੇ ਹੁਣ ਆਪਾਂ ਬੰਦ।
ਲਓ ਵੀ ਮਿੱਤਰ ਪਿਆਰਿਓ, ਡੋਰਾਂ ਡਾਰਾਂ ਆਪਣੀਆਂ ਹੋ ਚੁੱਕੀਆਂ ਬੰਦ, ਬਿਲਕੁਲ ਆਪਾਂ ਰੈਡੀ ਟੂ ਗੋ ਆ। ਪਰ ਥੱਲੇ ਇੰਨੀ ਜ਼ਿਆਦਾ ਸਲਿੱਪਰੀ ਹੋਈ ਪਈ ਨਾ, ਆ ਸਾਰੀ ਸਲਿੱਪਰੀ ਹੋਈ ਵੀ ਆ। ਤੇ ਵੈਸੇ ਤਾਂ ਇਹਨਾਂ ਨੇ ਆਪਣੀ ਯਾਰਡ ਜਿਹੜੀ ਹੈਗੀ ਆ ਸਾਫ਼ ਕੀਤੀ ਹੋਈ ਵੀ ਆ, ਇਹ ਆਪਣੇ ਲਈ ਪਲੱਸ ਪੁਆਇੰਟ ਆ। ਮੁੜ ਕੇ ਟਰੱਕ ਬਾੜਨਾ ਕਰਨਾ ਕੱਢਣਾ ਕਰਨਾ ਆਪਾਂ ਨੂੰ ਹੋ ਜਾਂਦਾ ਥੋੜਾ ਜਿਹਾ ਸੌਖਾ। ਤੇ ਹੁਣ ਆਪਾਂ ਜਾਣਾ ਹੈਗਾ ਵਿਨੀਪੈਗ, ਪਰ ਅੱਜ ਆਪਾਂ ਵਿਨੀਪੈਗ ਤਾਂ ਆਪਾਂ ਤੋਂ ਨਹੀਂ ਪਹੁੰਚਿਆ ਜਾਣਾ ਕਿਉਂਕਿ ਆਪਣੀ ਰਸਤੇ ਦੀ ਇੱਕ ਡਿਲੀਵਰੀ ਹੋਰ ਹੈਗੀ ਆ। ਤੇ ਇਹ ਖੜਾ ਜੀ ਆਪਣਾ ਲਾਣੇਦਾਰ, ਤੇ ਉਹ ਵਾਲਾ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ, kinda surrey wala, ਤੇ ਤੁਹਾਨੂੰ ਵਧੀਆ ਵਧੀਆ ਸਨੋ ਵਾਲੇ ਬਲੌਗ ਦੇਖਣ ਨੂੰ ਮਿਲਿਆ ਕਰਨਗੇ ਆਪਣੇ ਟਰੱਕ ਤੇ ਰੈਗੂਲਰ। ਤੇ ਹੁਣ ਲੈ ਕੇ ਬਾਬੇ ਦਾ ਨਾਮ ਵਧਾਈਏ ਸਫ਼ਰ ਅੱਗੇ, ਵੈਦਰ ਪਾਣੀ ਸਾਰਾ ਕੁਝ ਵਧੀਆ ਮਿਲੇ ਅੱਗੇ, ਕਿਉਂਕਿ ਟੈਂਪਰੇਚਰ ਵਿੱਚ ਮਾਈਨਸ ਕਰਕੇ ਥੋੜਾ ਜਿਹਾ ਲੱਗਦਾ ਖਤਰਾ। ਤੇ ਠੰਡ ਜਿਹੜੀ ਹੈਗੀ ਆ ਇਹ ਐਦਾਂ ਪੜਾਕੇ ਪਾਉਂਦੀ ਆ, ਜੰਮਿਆ ਨਾ ਪਾਣੀ ਦੇਖੋ, ਇਹ ਹੈਗੀ ਆ ਜੀ ਠੰਡ ਕੈਨੇਡਾ ਦੀ। ਉਹ ਰੋਟੀ ਪਾਣੀ ਖਾਲਾ ਕਹਿੰਦੇ ਆ, ਕੰਮ ਨਹੀਂ ਮੁੱਕਣੇ, ਜਿੰਦ ਮੁੱਕ ਜਾਣੀ ਆ ਪਰ ਕੰਮ ਨਹੀਂ ਮੁੱਕਣੇ ਕਹਿੰਦੇ। ਰੋਟੀ ਪਾਣੀ ਖਾਣ ਨੂੰ ਬਾਈ ਖੜੇ ਆ ਤੇ ਪੰਪ ਤੇ ਖੜੇ ਆ, ਤੇ ਤੁਹਾਨੂੰ ਮਾੜੇ ਮੋਟੇ ਸੰਦ ਵੀ ਦਿਖਾ ਦੇਣੇ। ਇਧਰਲੇ ਪਾਸੇ ਖੜੇ ਆ ਕਹਿੰਦੇ ਤਵੀਆਂ, ਇਹ ਮੈਨੂੰ ਲੱਗਦਾ ਨਾ ਕਿਰਾਏ ਕਰੂਏ ਤੇ ਦਿੰਦੇ ਆ। ਇੱਧਰ ਖੜਾ ਪਤਾ ਨਹੀਂ ਆ ਗਈ ਆ, ਉਹ ਤਵੀਆਂ ਖੜੀਆਂ, ਉਹ ਵੀ ਤਵੀਆਂ ਖੜੀਆਂ। ਇਹਨਾਂ ਤਵੀਆਂ ਦੇ ਜੇ ਤੁਹਾਨੂੰ ਦੀਂਹਦਾ ਹੋਵੇ ਨਾ, ਆ ਜਿਹੜੀਆਂ ਤਵੀਆਂ ਤਵੀਆਂ ਜਦੋਂ ਖੁੱਲਦੀਆਂ ਇਹਦੇ ਮਗਰਲੇ ਪਾਸੇ ਐਂ ਕਰਕੇ ਰੂਲੇ ਘੁੰਮਦੇ ਆ। ਮੈਨੂੰ ਲੱਗਦਾ ਵੀ ਮਿੱਟੀ ਜਿਹੜੇ ਮੰਨ ਕੇ ਚਲੋ ਵੱਡੇ ਡਲੇ ਹੁੰਦੇ ਆ ਉਹਨਾਂ ਨੂੰ ਬਰੀਕ ਬਰੀਕ ਭੋਰੀ ਜਾਂਦੇ ਆ। ਉਹ ਇੱਥੇ ਵੀ ਰੂਲੇ ਆ ਹੈ, ਇਹਦੇ ਮਗਰ ਆ ਇੱਕ, ਇੱਕ ਉਹ ਜਿਹੜਾ ਖੜਾ ਉਹਦੇ ਮਗਰ ਆ। ਇਹ ਮੈਨੂੰ ਲੱਗਦਾ ਵੀ ਨਵੀਂ ਟੈਕਨੀਕ ਦੀਆਂ ਤਵੀਆਂ ਹੋਣੀਆਂ। ਤੇ ਪਿੱਛੋਂ ਨਹੀਂ ਉਹਨਾਂ ਦੇ ਵੀ ਹੈਗੇ, ਪਰ ਉਹਨਾਂ ਦੇ ਹੋਰ ਤਰ੍ਹਾਂ ਦੇ ਰੋਲੇ ਲੱਗੇ ਆ, ਇਹਦੇ ਇਹਦੇ ਹੋਰ ਤਰ੍ਹਾਂ ਦੇ ਲੱਗੇ ਆ। ਤਾਂ ਮਸ਼ੀਨਰੀ ਸੰਦ ਖੜੇ ਆ ਭਾਈ ਵੱਡੇ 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 ਟਰੱਕਾਂ ਵਾਲੇ। ਉਹ ਸਾਹਮਣੇ ਲੱਗਿਆ ਹੈਗਾ ਕਹਿੰਦੇ ਟਰੱਕ ਸੇਲ ਦੇ ਉੱਤੇ, ਜੇ ਕਿਸੇ ਨੇ ਲੈਣਾ ਹੈਗਾ ਤਾਂ ਬਾਈ ਸਵਿਫਟ ਕਰੰਟ ਦੇ ਵਿੱਚ ਟਰੱਕ ਖੜਾ, ਆਓ ਟਰੱਕ ਨੂੰ ਬਾਏ ਕਰੋ, ਦੇਖੋ ਚਲਾ ਕੇ ਦੇਖੋ ਕੀ ਹਿਸਾਬ ਕਿਤਾਬ ਹੈਗਾ। ਤੇ ਆਪਾਂ ਖੜਨੇ ਆ ਜੀ ਪ੍ਰਸ਼ਾਦਾ ਪਾਣੀ, ਪ੍ਰਸ਼ਾਦਾ ਪਾਣੀ ਛਕ ਕੇ ਮੁੜ ਕੇ ਆਪਾਂ ਚੱਲਾਂਗੇ ਗਾਹਾਂ। ਡਿਲੀਵਰੀ ਆਪਣੀ ਇੱਕ ਹੀ ਹੋਣੀ ਸੀਗੀ, ਬਾਕੀ ਆਪਣੀਆਂ ਤਿੰਨ ਡਿਲੀਵਰੀਆਂ ਕੱਲ੍ਹ ਨੂੰ ਹੋਣੀਆਂ। ਦੋ ਆਪਣੀਆਂ ਹੈਗੀਆਂ ਜੀ ਵਿਨੀਪੈਗ ਦੀਆਂ, ਤੇ ਜਿਨ੍ਹਾਂ ਨੇ ਬਲੌਗ ਦੇਖਿਆ ਹੋਣਾ, ਇੱਕ ਬਲੌਗ ਦੇ ਵਿੱਚ ਮੇਰਾ ਪੰਗਾ ਪੈ ਗਿਆ ਸੀ ਡਿਲੀਵਰੀ ਦੇ ਪਿੱਛੇ, ਉਹਨਾਂ ਦੀ ਜਾਣੀ ਆ ਦੁਬਾਰਾ। ਅੱਧਾ ਟ੍ਰੇਲਰ ਉਹਨਾਂ ਦਾ ਹੈਗਾ ਸਕਿੱਡਾਂ ਦਾ, ਇੱਕ ਆਪਣੀਆਂ ਮੈਕੋ ਦੀ ਡਿਲੀਵਰੀ ਆ ਤੇ ਇੱਕ ਰਹਿ ਜਾਂਦੀ ਆ ਵਿਨੀਪੈਗ ਤੋਂ ਪਹਿਲਾਂ ਦੋ ਢਾਈ ਘੰਟੇ ਆਪਾਂ ਨੂੰ ਸ਼ਹਿਰ ਪਹਿਲਾਂ ਉਹ ਸਾਈਡ ਤੇ ਜਾ ਕੇ ਉੱਥੇ ਡਿਲੀਵਰੀ ਕਰਨੀ ਆ। ਆਜੋ ਜਿਹਨੇ ਜਿਹਨੇ ਪ੍ਰਸ਼ਾਦਾ ਛਕਣਾ ਆਜੋ ਕਰਾ ਬਾਈ, ਮਿੰਟ ਮਾਰੋ ਜਿਹਨੇ ਜਿਹਨੇ ਸਾਗ ਖਾਣਾ। ਨਾਲ ਮੂਲੀਆਂ ਦਾ ਹੈਗਾ ਆਪਣੇ ਕੋਲੇ ਤੇ ਮਿਰਚਾਂ ਪਲ ਗਿਆ, ਮਿਰਚਾਂ ਕੀ ਜਾਂ ਨੂਨ ਪਾ ਲਗੇ ਥੋੜਾ ਜਿਹਾ ਭੁੱਕ ਲਗੇ, ਫਿਰ ਸਵਾਦ ਆ ਜੀ ਰੋਟੀ ਖਾਣ ਦਾ। ਆਜੋ ਕਰਾ ਮਿੰਟੋ ਮਿੰਟ ਜਿਹਨੇ ਖਾਣਾ, ਤੇ ਜਿਹਨੇ ਖਾਣਾ ਨਹੀਂ ਉਹ ਭੱਜ ਗਿਆ ਆਪਣਾ ਚੈਨਲ ਸਬਸਕ੍ਰਾਈਬ ਕਰਾਇਓ। ਤੇ ਰੋਟੀ ਖਾ ਲਈਏ ਆਪਾਂ ਉਹਨਾਂ ਟਾਈਮ, ਰੋਟੀ ਖਾ ਕੇ ਫਿਰ ਆਪਾਂ ਗੱਲਬਾਤ ਕਰਦੇ ਹਾਂ। ਤੇ ਚੈਨਲ ਆਪਣਾ ਜਰੂਰ ਬਾਈ ਸਬਸਕ੍ਰਾਈਬ ਕਰਕੇ ਜਾਓ, ਲਗਾਤਾਰ ਆਪਣੀਆਂ ਵੀਡੀਓ ਹੁਣ ਆਉਂਦੀਆਂ ਰਹਿਣਗੀਆਂ ਸਨੋ ਦੇ ਵਿੱਚ। ਤੇ ਬਾਕੀ ਜਿਹਨੇ ਪ੍ਰਸ਼ਾਦਾ ਪਾਣੀ ਛਕਣਾ, ਆ ਜਿਹੜਾ ਉੱਤੇ ਧਰਦਾ ਨਾ ਘਿਓ ਸਾਗ ਦੇ ਉੱਤੇ, ਬਸ ਮੈਂ ਕਹਿੰਦਾ ਯਾਰ ਕੀ ਉਹਦੇ ਕਾਹਨੂੰ ਬੱਕਰਾ ਵੀ ਰੀਸ ਨਹੀਂ ਕਰਦਾ ਇਹਦੀ।
ਲਾਈ ਰਾਹ, ਨਾਨਕ ਵਿਗਸੈ ਬੇਪਰਵਾਹ।
ਲਓ ਜੀ ਮਿੱਤਰੋ, ਗੁੱਡ ਮਾਰਨਿੰਗ। ਅਗਲੇ ਦਿਨ ਦੇ ਵਿੱਚ ਚੱਲ ਪਏ ਅੱਜ ਫੇਰ ਪਾਤੇ ਆ ਚਾਲੇ ਡਿਲੀਵਰੀਆਂ ਵਾਸਤੇ। ਤੇ ਪਿੱਛੇ ਆਪਾਂ ਰੁਕੇ ਸੀ ਪੰਪ ਤੇ, ਜਿੱਥੇ ਆਪਾਂ ਵੀਡੀਓ ਸ਼ੂਟ ਕੀਤੀ ਸੀਗੀ। ਤੇ ਤੜਕੇ ਦਾ ਬਈ ਟਾਈਮ ਹੋ ਗਿਆ ਤੇ ਰੋਡ ਦੇ ਬਿਲਕੁਲ ਸਾਹਮਣੇ ਜਿਹੜੀ ਲਾਲ ਚੀਜ਼ ਹੈਗੀ ਨਾ, ਕੁਛ ਹੋਰ ਨਹੀਂ, ਸੂਰਜ ਨਿਕਲਦਾ ਪਿਆ ਬਈ ਇਹ ਕੈਨੇਡਾ ਦਾ। ਤੇ ਮੈਂ ਮੈਨੂੰ ਲੱਗਿਆ ਨਾ ਪਤਾ ਨਹੀਂ, ਮੈਂ ਕਿਹਾ ਲਾਲ ਲਾਲ ਕੀ ਹੈ। ਜਦੋਂ ਮੈਂ ਦੇਖਿਆ, ਮੈਂ ਕਿਹਾ ਮਿੱਤਰੋ ਇਹਦਾ ਸੂਰਜ ਨਿਕਲਿਆ, ਅੱਧਾ ਕਹੇ ਦਿਸਣ ਲੱਗਿਆ ਤੇ ਇੰਨਾ ਕੁ ਅੱਖਾਂ 'ਚ ਵੱਜਦਾ ਹੈਗਾ ਨਾ, ਮੈਂ ਕਹਿੰਦਾ ਛੱਡੋ ਹੀ ਗੱਲ। ਤਾਂ ਕਰਕੇ ਹੁਣ ਸੂਰਜ ਬਿਲਕੁਲ ਸਿੱਧਾ ਹੋ ਗਿਆ ਸਾਹਮਣੇ ਤੇ ਐਨਕਾਂ ਲਾਉਣੀਆਂ ਪੈਣਗੀਆਂ ਹੁਣ। ਕਿਆ ਬਾਤ ਹੈ, ਕਿੰਨੀ ਚਮਕ ਹੈਗੀ ਆ ਲਾਲੀ। ਹਜੇ ਅੱਧਾ ਕੁ ਦਿਸਣ ਲੱਗਿਆ ਹੈਗਾ, ਹਜੇ ਪੂਰਾ ਬਾਹਰ ਨਹੀਂ ਆਇਆ ਹੈਗਾ।
ਖਾਲੀ ਜਾ ਸੈਮ ਸੈਮ। ਲਓ ਵੀ ਮਿੱਤਰੋ, ਭੜਕਾ ਦੀ ਇੱਕ ਡਿਲੀਵਰੀ ਹੋਰ, ਮਾਰਾ ਕੱਢ ਕੇ ਸਮਾਨ ਬਾਹਰ। ਤੇ ਹੁਣ ਆਪਣਾ ਅੱਧਾ ਟ੍ਰੇਲਰ ਖਾਲੀ ਹੋ ਚੁੱਕਿਆ, ਇੱਕ ਥਾਂ ਆਪਾਂ ਇਹ ਡਿਲੀਵਰੀ ਲਾਉਣੀ ਆ, ਅੱਧਾ ਟ੍ਰੇਲਰ ਆਪਣਾ ਬਾਹਰ ਦਾ ਲੋਡ ਹੈਗਾ ਏ। ਇਹ ਲੋਡ ਉੱਥੇ ਹੀ ਜਾਣਾ। ਤੇ ਆਪਾਂ ਮਨੀਟੋਬਾ ਦੇ ਵਿੱਚ ਬਾਈ ਫਿਰਦੇ ਆ ਇਸ ਵਾਰ ਨਾ, ਵੈਦਰ ਇੱਧਰ ਨੂੰ ਇੰਨਾ ਕੁ ਵਧੀਆ ਪਿਆ ਏ, ਸਮਝ ਲਓ ਨਵੰਬਰ ਲੰਘਣ ਵਾਲਾ ਹੋ ਗਿਆ, ਛੱਬੀ ਸਤਾਈ ਹੋ ਗਈ ਆ। ਤੇ ਮਾੜੀ ਮੋਟੀ ਵੀ ਦੀਂਦੀ ਆ ਸਾਨੂੰ ਸਨੋ ਹੈਗੀ ਆ, ਨਹੀਂ ਤਾਂ ਇੱਧਰਲੇ ਪਾਸੇ ਜ਼ਿਆਦਾ, ਮਨੀਟੋਬਾ ਵਾਲੇ ਪਾਸੇ ਨਾ ਜ਼ਿਆਦਾ ਸਨੋ ਪੈਂਦੀ ਆ। ਇਸ ਵਾਰ ਜਾਂ ਤਾਂ ਸਨੋ ਵੱਧ ਪਊਗੀ ਜਾਂ ਫਿਰ ਲੇਟ ਤੱਕ ਪਊਗੀ, ਗੱਲਾਂ ਦੋ ਹੀ ਆ। ਦੇਖੋ ਐਨ ਸਾਫ-ਸਾਫ ਪਿਆ, ਥੋੜੀ ਬਹੁਤੀ ਵੀ ਸਨੋ ਨਹੀਂ ਸੁਣਦੀ ਸੀ ਨਹੀਂ ਵੀ ਕਿਸੇ ਪਾਸੇ ਪਈ ਆ, ਬਿਲਕੁਲ ਵੀ ਨਹੀਂ ਪਈ ਹੈਗੀ। ਤੇ ਬਾਕੀ ਟਰੱਕ ਮੈਂ ਬੜਾ ਦੇਖ ਕੇ ਲਾਇਆ ਬਾਰ-ਬਾਰ ਉੱਤਰ ਕੇ, ਕਿਉਂਕਿ ਇੱਧਰ ਟਰੱਕ ਖੜਾ ਇੱਕ ਛੋਟਾ, ਇਹਦੇ ਨਾਲ ਬਿਲਕੁਲ ਡੋਰ ਭਿੜਦਾ, ਤੇ ਇੱਧਰਲੇ ਪਾਸੇ ਹੈਗੀ ਆ ਕੰਧ, ਤਾਂ ਦੇਖ ਦੇਖ ਕੇ ਉੱਤਰ ਉੱਤਰ ਕੇ ਲਾਇਆ ਤਾਂ ਕਿ ਟ੍ਰੇਲਰ ਲੱਗ ਨਾ ਜਾਵੇ। ਹੁਣ ਆਪਾਂ ਇੱਥੋਂ ਮਾੜਾ ਜਿਹਾ ਖਿੱਚਣਾ ਰਾਈਟ ਵਾਲੇ ਪਾਸੇ ਨੂੰ, ਇੱਧਰਲੇ ਪਾਸੇ ਕੰਧ ਆ, ਦੇਖ ਕੇ ਆਪਾਂ ਖਿੱਚਾਂਗੇ, ਕਿਉਂਕਿ ਟ੍ਰੇਲਰ ਦੇ ਟਾਇਰ ਲੱਗਣ ਦਾ ਮੈਨੂੰ ਥੋੜਾ ਜਿਹਾ ਖਤਰਾ ਹੈਗਾ। ਬਾਕੀ ਦੇਖਦੇ ਆ ਭਾਈ। ਕੈਨੇਡਾ ਦੇ ਅਮਰੀਕਾ ਦੀ ਇੰਨੀ ਮਿੱਤਰਤਾ ਏ, ਦੋਨੇ ਝੰਡੇ ਇਕੱਠੇ ਲੱਗੇ ਆ, ਦੇਖੋ ਕੈਨੇਡਾ ਦੇ ਵੀ ਲੱਗਿਆ ਤੇ ਅਮਰੀਕਾ ਦੇ ਵੀ ਲੱਗਿਆ ਵਾ। ਹੁਣ ਡੋਰਾਂ ਕਰਾਂਗੇ ਆਪਾਂ ਬੰਦ, ਡੋਰਾਂ ਬੰਦ ਕਰਕੇ ਮੁੜ ਕੇ ਚੱਲਦੇ ਆ ਬਾਈ ਵਿਨੀਪੈਗ ਵਾਲੇ ਪਾਸੇ। ਟ੍ਰੇਲਰ ਆਪਣਾ ਲੈ ਚੁੱਕਿਆ, ਅੱਧੇ ਅੱਧਾ ਹੀ ਵਾਂਗੂ ਲੈ ਗਿਆ ਆ, ਪੇਪਰ ਵਰਕ ਚੱਕ ਲਗੇ। ਲਓ ਵੀ ਮਿੱਤਰ ਪਿਆਰੋ, ਲਾਸਟ ਵਾਲੀ ਡਿਲੀਵਰੀ ਜਿਹੜੀਆਂ ਸੀਗੀਆਂ ਸਕਿੱਡਾਂ ਉਹ ਵੀ ਆਪਣੀਆਂ ਲੈ ਚੁੱਕੀਆਂ ਏ। ਟ੍ਰੇਲਰ ਹੋ ਗਿਆ ਆਪਣਾ ਖਾਲੀ ਬਿਲਕੁਲ। ਤੇ ਹੁਣ ਦੀ ਅਪਡੇਟ ਇਹ ਆ, ਆਪਾਂ ਇਹ ਵਾਲਾ ਖਾਲੀ ਟ੍ਰੇਲਰ ਛੱਡਣਾ ਹੈਗਾ ਕਿਸੇ ਦੀ ਯਾਰਡ 'ਚ, ਤੇ ਆਪਾਂ ਲੋਡਡ ਟ੍ਰੇਲਰ ਆਪਾਂ ਨੂੰ ਮਿਲੂਗਾ ਕੱਲ ਨੂੰ। ਤਾਂ ਆਪਾਂ ਹੁਣ ਉੱਥੇ ਯਾਰਡ ਦੇ ਵਿੱਚ ਚੱਲੇ ਆ ਟ੍ਰੇਲਰ ਛੱਡਣਾ। ਟ੍ਰੇਲਰ ਛੱਡਣ ਤੋਂ ਬਾਅਦ ਮੁੜ ਕੇ ਫਿਰ ਪੰਪ ਤੇ ਜਾ ਕੇ ਖੜਾਂਗੇ ਆਪਾਂ। ਲੋਡਡ ਟ੍ਰੇਲਰ ਆਪਣਾ ਬੁੱਕ ਹੈਗਾ, ਕੱਲ ਨੂੰ ਆਪਾਂ ਲੋਡਡ ਟ੍ਰੇਲਰ ਚੱਕਣਾ। ਹੁਣ ਪੰਪ ਤੇ ਜਾ ਕੇ ਆਪਾਂ ਰੈਸਟ ਕਰਦੇ ਆਂ, ਤੇ ਇੰਨਾ ਕੁ ਬਲੌਗ ਆਪਣਾ ਕਬੂਲ ਕਰਿਓ। ਮਿਲਾਂਗੇ ਆਪਾਂ ਫਿਰ ਕੱਲ ਨੂੰ ਇੱਕ ਨਵੀਂ ਵੀਡੀਓ 'ਚ। ਤੇ ਪੰਪ ਤੇ ਆਪਾਂ ਕੱਲ ਨੂੰ ਬਲੌਗ ਸਟਾਰਟ ਕਰ ਲੈਣਾ। ਹੁਣ ਬਾਅਦ ਟ੍ਰੇਲਰ ਛੱਡਣ ਤੋਂ ਬਾਅਦ ਮੈਂ ਸਿੱਧਾ ਪੰਪ ਤੇ ਜਾ ਵੜਨਾ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਆਪਣਾ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਆਂ ਬਾਈ ਜੀ ਕੱਲ ਨੂੰ ਇੱਕ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਲਈ ਰੱਬ ਰਾਖਾ।